ਚੌਵੀ ਤੋਂ ਉਨੱਤੀ ਤਰੀਕ ਤੱਕ ਰੰਗਲਾ ਪੰਜਾਬ ਫੈਸਟੀਵਲ ਹੋ ਰਿਹਾ ਹੈ, ਜਿਹੜਾ ਵੱਖ-ਵੱਖ ਅੰਮ੍ਰਿਤਸਰ ਦੇ ਵੱਖ-ਵੱਖ ਏਰੀਆ 'ਚ ਹੋ ਰਿਹਾ ਹੈ। ਰਣਜੀਤ ਐਵਨਿਊ ਵਿੱਚ ਹੋ ਰਿਹਾ ਹੈ, ਹੈਰੀਟੇਜ ਸਟਰੀਟ 'ਚ ਹੋ ਰਿਹਾ ਹੈ ਔਰ ਖਾਲਸਾ ਕਾਲਜ ਦੀ ਗਰਾਊਂਡ ਦੇ ਵਿੱਚ ਹੋ ਰਿਹਾ ਹੈ। ਹੈਰੀਟੇਜ ਸਟਰੀਟ ਨੂੰ ਸੇਵਾ ਸਟਰੀਟ ਦਾ ਨਾਮ ਦਿੱਤਾ ਗਿਆ ਰੰਗਲਾ ਪੰਜਾਬ ਫੈਸਟੀਵਲ ਦੇ ਵਿੱਚ, ਜਿਹਦੇ ਵਿੱਚ ਇਸ ਚੀਜ਼ ਦਾ ਪ- ਦਰਸਾਇਆ ਗਿਆ ਹੈ ਕਿ ਵਾਲ ਆਫ ਕਾਈਂਡਨੈਸ ਹੈ। ਇਹਦੇ ਜ਼ਿਆਦਾਤਰ ਹੈ ਕਿ ਜਿਹੜੇ ਬੂਟੇ ਨੇ, ਇੱਥੇ ਬੂਟੇ ਦਾ ਲੰਗਰ ਲਗਾਇਆ ਗਿਆ ਹੈ ਔਰ ਜਿਹੜੇ ਇੱਧਰ ਇਸ ਸਟਰੀਟ ਇਸ ਸਟਰੀਟ ਦੇ ਵਿੱਚ ਸ਼ਰਧਾਲੂ ਆਉਂਦੇ ਨੇ, ਸੈਲਾਨੀ ਆਉਂਦੇ ਨੇ, ਉਹਨਾਂ ਨੂੰ ਬੂਟੇ ਵੰਡੇ ਜਾਂਦੇ ਨੇ। ਉਸ ਤੋਂ ਬਾਅਦ ਉਸ ਤੋਂ ਬਾਅਦ ਹੈ ਕਲੋਥ ਡੋਨੇਸ਼ਨ, ਯਾਨੀ ਕਿ ਕੱਪੜੇ ਦਾਨ ਕਰਨਾ। ਤੁਸੀਂ ਆਪਣੇ ਜਿਹੜੇ ਕੱਪੜੇ ਨੇ, ਜਿਹੜੇ ਤੁਸੀਂ ਯੂਜ਼ 'ਚ ਨਹੀਂ ਲਿਆਂਦੇ, ਉਹਨਾਂ ਨੂੰ ਇੱਧਰ ਉੱਧਰ ਸੁੱਟਣ ਦੀ ਬਜਾਏ ਇੱਥੇ ਡੋਨੇਟ ਕਰੋ, ਇੱਥੇ ਦਾਨ ਕਰੋ, ਜਿਹੜੇ ਕਿਸੇ ਦੇ ਨਾਲ ਕਿਸੇ ਦੇ ਕੰਮ ਆ ਸਕਣ। ਸੋ ਰੰਗਲਾ ਪੰਜਾਬ ਫੈਸਟੀਵਲ ਜਿਹੜੀ ਸੇਵਾ ਸਟਰੀਟ ਦਾ ਨਾਮ ਦਿੱਤਾ ਗਿਆ ਹੈ, ਚੌਵੀ ਤਰੀਕ ਤੋਂ ਲੈ ਕੇ ਉਨੱਤੀ ਫਰਵਰੀ ਤੱਕ ਇਹ ਟਾਊਨ ਹਾਲ ਸਟਰੀਟ ਦੇ, ਜਿਹਨੂੰ ਹੈਰੀਟੇਜ ਸਟਰੀਟ ਕਿਹਾ ਜਾਂਦਾ ਹੈ, ਉਹਦੇ ਤਰੀਕ ਉਹਦੇ ਅਧੀਨ ਇਹ ਸਟਾਲਸ ਲਗਾਏ ਗਏ ਨੇ। ਬੁੱਕ ਡੋਨੇਸ਼ਨ ਦੂਸਰਾ ਸਟਾਲ ਹੈ। ਇਹਦੇ ਵਿੱਚ ਜਿਹੜੀਆਂ ਤੁਹਾਡੀਆਂ ਕਿਤਾਬਾਂ ਨੇ, ਜਿਹੜੀਆਂ ਕਿ ਤੁਸੀਂ ਤੁਹਾਡੇ ਲਈ ਯੂਜ਼ 'ਚ ਨਹੀਂ ਨੇ, ਉਹ ਤੁਸੀਂ ਆ ਕੇ ਇੱਥੇ ਡੋਨੇਟ ਕਰ ਸਕਦੇ ਹੋ ਔਰ ਉਹ ਕਿਤਾਬਾਂ ਲੋੜਵੰਦ ਜਿਹੜੇ ਸਟੂਡੈਂਟ ਨੇ ਉਹਨਾਂ ਦੇ ਕੰਮ ਆਉਣਗੀਆਂ। ਉਸ ਤੋਂ ਬਾਅਦ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿੱਥੇ ਡਾਕਟਰੀ ਟੀਮ ਬੈਠੀ ਹੋਈ ਹੈ, ਜਿਹੜਾ ਕਿ ਇਸ ਸਟਰੀਟ ਦੇ ਉੱਤੇ ਨਿਕਲਦੇ ਲੋਕ ਨੇ, ਜ- ਉਹਨਾਂ ਨੂੰ ਕੋਈ ਮੈਡੀਕਲ ਸਹਾਇਤਾ ਦੀ ਜ਼ਰੂਰਤ ਹੈ, ਕਿਸੇ ਵੀ ਅਗ- ਉਹਨਾਂ ਨੂੰ ਜ਼ਰੂਰਤ ਹੈ, ਕਿਸੇ ਐਮਰਜੈਂਸੀ ਦੀ ਜ਼ਰੂਰਤ ਹੈ, ਉਹ ਡਾਕਟਰਸ ਕੋਲ ਆ ਕੇ ਉਹ ਦਵਾਈ ਔਰ ਆਪਣਾ ਚੈੱਕਅਪ ਕਰਾ ਸਕਦੇ। ਉਸ ਤੋਂ ਬਾਅਦ ਮਿਸ਼ਨ ਸਹਿਯੋਗ ਦੇ ਇੱਕ ਸਟਾਲ ਹੈ। ਇਹ ਸਟਾਲ ਦੇ ਉੱਤੇ ਜਿਹੜਾ ਤੁਸੀਂ ਆਪਣਾ ਫੇਸ ਪੋਰਟਰੇਟ ਬਣਵਾਉਣਾ ਚਾਹੁੰਦੇ ਹੋ ਤੇ ਉਹ ਬਿਲਕੁਲ ਫ੍ਰੀ ਆਫ ਕਾਸਟ ਬਣਾਇਆ ਜਾ ਰਿਹਾ ਹੈ। ਸੋ ਇੱਕ ਆਰਟਿਸਟ ਵੱਲੋਂ ਇਹ ਇੱਕ ਸਟਾਲ ਮਿਸ਼ਨ ਸਹਿਯੋਗ ਦਿੱਤੇ ਗਏ ਰੰਗਲਾ ਪੰਜਾਬ ਫੈਸਟੀਵਲ ਦੇ ਵਿੱਚ ਇਹ ਰੱਖਿਆ ਗਿਆ ਹੈ, ਜਿਹਦੇ ਵਿੱਚ ਆਪਣਾ ਤੁਸੀਂ ਆਪਣਾ ਫੇਸ ਦਾ ਪੋਰਟਰੇਟ ਬਣਾ ਸਕਦੇ ਹੋ, ਜਿਹੜਾ ਕਿ ਫ੍ਰੀ ਆਫ ਕਾਸਟ ਹੈ, ਜਿਹਦੇ ਤੇ ਤੁਹਾਨੂੰ ਕੋਈ ਪੈਸਾ ਵੀ ਨਹੀਂ ਦੇਣਾ ਪੈਂਦਾ। ਉਸ ਤੋਂ ਬਾਅਦ ਅਗਲੇ ਚਾਰ ਸਟਾਲ ਨੇ, ਇਹ ਬਹੁਤ ਇੰਪੋਰਟੈਂਟ ਨੇ, ਬਲੱਡ ਡੋਨੇਸ਼ਨ ਕੈਂਪ। ਇਹ ਜਿਹੜੇ ਚਾਰ ਸਟਾਲ ਨੇ, ਇਹਨਾਂ ਦੇ ਵਿੱਚ ਤੁਸੀਂ ਆਪਣਾ ਜਿਹੜਾ ਖੂਨਦਾਨ ਹੈ, ਜਿਹੜਾ ਮਹਾਦਾਨ ਮੰਨਿਆ ਜਾਂਦਾ ਹੈ, ਉਸ ਤੇ ਤਾਂ ਤੁਸੀਂ ਆਪਣਾ ਰਕਤ ਵੀ ਦਾਨ ਕਰ ਸਕਦੇ ਹੋ। ਸੋ ਵੱਖ-ਵੱਖ ਸੁਸਾਇਟੀਆਂ ਵੱਲੋਂ ਇਹ ਸਟਾਲ ਹੈ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ ਗਿਆ ਹੈ ਰੰਗਲਾ ਪੰਜਾਬ ਫੈਸਟੀਵਲ ਦੀ ਸੇਵਾ ਸਟਰੀਟ ਦੇ ਵਿੱਚ। ਸੇਵਾ ਸਟਰੀਟ ਇਸ ਕਰਕੇ ਕਿਹਾ ਗਿਆ ਹੈ ਕਿ ਇਸ ਦਾ ਸੇਵਾ ਨਾਮ ਦਿੱਤਾ ਗਿਆ ਹੈ ਕਿ ਸੇਵਾ ਕਰਨ ਵਾਲੀ ਇਹ ਗਲੀ ਹੈ, ਉਸ ਨੂੰ ਹੈਰੀਟੇਜ ਸਟਰੀਟ ਨੂੰ ਇਸ ਦਾ ਨਾਮ ਦਿੱਤਾ ਗਿਆ। ਇਹਦੇ ਵਿੱਚ ਤੁਹਾਨੂੰ ਬਤੌਰ ਕੋਈ ਤੁਹਾਡੇ ਕੋਲ ਪੈਸਾ ਨਹੀਂ ਲਿਆ ਜਾ ਰਿਹਾ, ਬਸ ਤੁਹਾਡੀ ਇੱਕ ਸੇਵਾ ਹੈ। ਬਲੱਡ ਡੋਨੇਸ਼ਨ ਕੈਂਪ ਦੇ ਨਾਲ ਨਾਲ ਮਿਸ਼ਨ ਸਹਿਯੋਗ ਹੈ, ਮੈਡੀਕਲ ਕੈਂਪ ਲੱਗਾ ਹੋਇਆ ਹੈ, ਬੁੱਕ ਡੋਨੇਸ਼ਨ ਸਟਾਲ ਹੈ, ਕਲੋਥ ਡੋਨੇਸ਼ਨ ਸਟਾਲ ਹੈ ਔਰ ਟਰੀ, ਜਿਹੜੇ ਕਿ ਦਰਖਤ ਨੇ, ਜਿਹੜਾ ਵਾਤਾਵਰਨ ਨੂੰ ਸੁੰਦਰ ਔਰ ਸਹੀ ਬਣਾਉਂਦੇ ਨੇ, ਉਹਦੇ ਲਈ ਤੁਸੀਂ ਵੱਖ-ਵੱਖ ਤਰ੍ਹਾਂ ਦੇ ਬੂਟੇ ਨੇ ਜਿਹੜੇ ਇੱਥੇ ਦਾਨ ਦਿੱਤੇ ਜਾ ਰਹੇ ਨੇ, ਯਾਨੀ ਵੰਡੇ ਜਾ ਰਹੇ ਨੇ ਕਿ ਤੁਸੀਂ ਆਪਣੇ ਇਲਾਕੇ ਨੂੰ ਸਵੱਛ ਬਣਾ ਸਕੋ। ਸੋ ਇਹ ਰੰਗਲਾ ਪੰਜਾਬ ਫੈਸਟੀਵਲ ਦੇ ਵਿੱਚ ਇਸ ਨੂੰ ਲਗਾਇਆ ਹੈ। ਇਹ ਬੁੱਕ ਡੋਨੇਸ਼ਨ ਕੈਂਪ ਹੈ। ਬੁੱਕ ਡੋਨੇਸ਼ਨ ਤੇ ਇੱਥੇ ਤੁਹਾਨੂੰ ਆਪਣੀਆਂ ਤੁਸੀਂ ਜਿਹੜੀਆਂ ਕਿਤਾਬਾਂ ਤੁਹਾਡੇ ਯੂਜ਼ ਨਹੀਂ ਆਉਂਦੀਆਂ ਨੇ, ਉਹ ਦੇ ਸਕਦੇ ਹੋ। ਉਸ ਤੋਂ ਬਾਅਦ ਇੱਕ ਟੂਰਿਸਟ ਇਨਫੋਰਮੇਸ਼ਨ ਸੈਂਟਰ ਹੈ, ਕਿਉਂਕਿ ਇਹ ਜਿਹੜੀ ਸਟਰੀਟ ਹੈਰੀਟੇਜ ਸਟਰੀਟ ਹੈ, ਇੱਥੇ ਸੈਲਾਨੀਆਂ ਦੇ ਨਾਲ ਨਾਲ ਜਿਹੜੇ ਸਾਡੇ ਸ਼ਰਧਾਲੂ ਨੇ ਉਹ ਪਹੁੰਚਦੇ ਨੇ। ਬਾਹਰੋਂ ਦੂਰੋਂ ਦੁਰਾਡੇ ਤੋਂ ਇੱਥੇ ਸੈਲਾਨੀ ਵੀ ਪਹੁੰਚਦੇ ਨੇ। ਉਹਨਾਂ ਨੂੰ ਇਨਫੋ- ਉਹਨਾਂ ਨੂੰ ਹੈਰੀਟੇਜ ਸਟਰੀਟ ਦੇ ਉੱਤੇ ਇਨਫੋਰਮੇਸ਼ਨ ਐਜ਼ ਏ ਟੂਰਿਸਟ ਉਹ ਦਿੱਤੀ ਜਾਂਦੀ ਹੈ। ਸੋ ਉਹਨਾਂ ਨੂੰ ਅੰਮ- ਅੰਮ੍ਰਿਤਸਰ ਦੇ ਵਿੱਚ ਕੀ ਕੀ ਹੈ, ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਆਉਣਾ ਹੈ, ਜਿਹੜੇ ਦੇਖਣ ਵਾਲੀਆਂ ਚੀਜ਼ਾਂ ਨੇ, ਹਰਮੰਦਰ ਸਾਹਿਬ ਹੈ, ਅਟਾਰੀ ਵਾਹਗਾ ਬਾਰਡਰ ਹੈ, ਦ- ਇਸ ਦੇ ਨਾਲ ਦੁਰਗਿਆਣਾ ਮੰਦਿਰ ਹੈ, ਬਲਵਾਨ ਭਗਵਾਨ ਵਾਲਮੀਕੀ ਤੀਰਥ ਸਥਲ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਹੈਰੀਟੇਜ ਜਿਹੜਾ ਸਟਰੀਟ ਦਾ ਉਹਦੇ ਵਿੱਚ ਪੰਜਾਬ ਟੂਰਿਜ਼ਮ ਵੱਲੋਂ ਸ਼ੁਰੂ ਕੀਤਾ ਗਿਆ ਹੈ ਰੰਗਲਾ ਪੰਜਾਬ। ਰੰਗਲਾ ਪੰਜਾਬ ਜਿਹੜਾ ਫੈਸਟੀਵਲ ਅੰਮ੍ਰਿਤਸਰ 'ਚ ਸ਼ੁਰੂ ਕੀਤਾ ਗਿਆ ਹੈ, ਉਹ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਚੱਲੇਗਾ। ਸੋ ਗੱਲ ਕਰਨੇ ਆ ਇਸ ਇਸ ਸਟਰੀਟ ਦੇ ਵਿੱਚ, ਇਸ ਹੈਰੀਟੇਜ ਸਟਰੀਟ ਦੇ ਵਿੱਚ ਜਿਹੜੇ ਅ, ਵਿਲੱਖਣਤਾ ਦਿਖਾਈ ਗਈ ਹੈ। ਸਰ, ਤੁਸੀਂ ਮੈਨੂੰ ਇਹ ਦੱਸਿਓ, ਇਹ ਬੂਟੇ ਵੰਡੇ ਜਾ ਰਹੇ ਨੇ, ਫ੍ਰੀ ਆਫ ਕਾਸਟ ਦਿੱਤੇ ਜਾ ਰਹੇ ਨੇ, ਤੁਹਾਡਾ ਇਹਦਾ ਇਹਦਾ ਮਤਲਬ ਕੀ ਹੈ?
ਸਭ ਤੋਂ ਪਹਿਲੇ ਤੇ ਸਾਰੇ ਦੇਖਣ ਵਾਲਿਆਂ ਨੂੰ ਤੇ ਸੁਣਨ ਵਾਲਿਆਂ ਨੂੰ ਸਾਡੀ ਪਿਆਰ ਭਰੀ ਹਰਿਆਵਲ ਨਮਸਕਾਰ, ਸਤਿ ਸ੍ਰੀ ਅਕਾਲ, ਖੁਸ਼ਾਮਦੀਦ, ਗੁੱਡ ਮਾਰਨਿੰਗ। ਪੰਜਾਬ ਗਵਰਨਮੈਂਟ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਹੈ, ਰੰਗਲਾ ਪੰਜਾਬ ਦੇ ਨਾਂ ਤੇ ਜਿਹੜਾ ਫੈਸਟੀਵਲ ਆਰਗੇਨਾਈਜ਼ ਕੀਤਾ ਗਿਆ, ਇੱਕ ਬਹੁਤ ਹੀ ਅ, ਕਾਰਾਮਦ ਉਪਰਾਲਾ ਹੈਗਾ, ਜਿਹਦੇ ਵਿੱਚ ਹਰਿਆਵਲ ਪੰਜਾਬ ਨੂੰ ਵੀ ਆਪਣੀ ਰਿਪਰੈਜ਼ੈਂਟੇਸ਼ਨ ਦੇਣ ਦਾ ਮੌਕਾ ਦਿੱਤਾ ਗਿਆ। ਮੇਰੇ ਨਾਲ ਅ, ਸਾਡੇ ਜ਼ਿਲ੍ਹਾ ਸੰਯੋਜਕ ਪ੍ਰੋਫੈਸਰ ਮੁਕੇਸ਼ ਅਗਰਵਾਲ ਜੀ, ਜਿਹੜੇ ਕਿ ਇੱਕ ਰਿਟਾਇਰਡ ਪ੍ਰਿੰਸੀਪਲ ਨੇ, ਉਹ ਵੀ ਹਰਿਆਵਲ ਪੰਜਾਬ ਦੇ ਇੱਕ ਬਹੁਤ ਮੁੱਖ ਅ, ਅਧਿਕਾਰੀ ਨੇ ਇਸ ਜ਼ਿਲ੍ਹੇ ਦੇ, ਤੇ ਅਸੀਂ ਸਾਰੇ ਰਲ ਮਿਲ ਕੇ ਵਾਤਾਵਰਣ ਦੇ ਪ੍ਰਤੀ ਸਮਰਪਿਤ ਹਾਂ। ਰਿਟਾਇਰਮੈਂਟ ਤੋਂ ਬਾਅਦ ਇਹ ਟੋਟਲੀ ਆਪਣਾ ਜਿਹੜਾ ਜੀਵਨ ਹੈ, ਜਿੰਨਾ ਕੁ ਵੀ ਪਰਮਾਤਮਾ ਨੇ ਦਿੱਤਾ ਹੈ, ਉਹ ਸਾਰਾ ਸ- ਵਾਤਾਵਰਣ ਨੂੰ ਸਮਰਪਿਤ ਹੈ ਔਰ ਅਸੀਂ ਲਗਾਤਾਰ ਆਪਣੇ ਪ੍ਰਯਾਸਾਂ ਦੇ ਰਾਹੀਂ ਆਪਣੇ ਵਾਤਾਵਰਣ ਨੂੰ ਸ਼ੁੱਧ ਬਣਾਉਣ ਲਈ, ਸਾਫ਼ ਬਣਾਉਣ ਲਈ ਔਰ ਅ, ਸਵੱਛ ਬਣਾਉਣ ਲਈ ਸਾਡੇ ਜਿਹੜੇ ਅ, ਉਪਰਾਲੇ ਨੇ ਉਹ ਜਾਰੀ ਨੇ। ਇੱਕ ਬਹੁਤ ਅੱਛੀ ਅ, ਕਹਾਣਾ ਹੈਗਾ, ਰੁੱਖ ਕੁੱਖ ਤੇ ਪਾਣੀ, ਜੇ ਨਾ ਬਚਿਆ, ਨਾ ਬਚਾਏ ਤੇ ਖਤਮ ਕਹਾਣੀ। ਸੋ ਰੁੱਖਾਂ ਨੂੰ ਬਚਾਉਣਾ ਵੀ ਓਨਾ ਹੀ ਜ਼ਰੂਰੀ ਹੈ, ਪਾਣੀ ਨੂੰ ਵੀ ਬਚਾਉਣਾ ਓਨਾ ਹੀ ਜ਼ਰੂਰੀ ਹੈ, ਕੁੱਖ ਨੂੰ ਵੀ ਬਚਾਉਣਾ ਓਨਾ ਹੀ ਜ਼ਰੂਰੀ ਹੈ।
ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਅ, ਰੰਗਲਾ ਪੰਜਾਬ ਫੈਸਟੀਵਲ ਸ਼ੁਰੂ ਕੀਤਾ ਗਿਆ, ਉਹਦੇ ਵਿੱਚ ਇਹ ਮੌਕਾ ਮਿਲਿਆ ਤੁਹਾਨੂੰ ਵੀ ਆਪਣੇ ਇੱਥੇ ਆ ਕੇ ਬੂਟੇ ਦਾਨ ਕਰਨਾ। ਤੁਹਾਨੂੰ ਇਹ ਕਿਸ ਤਰ੍ਹਾਂ ਦਾ, ਕਿਉਂਕਿ ਜਿਹੜਾ ਤੁਸੀਂ ਅੱਜ ਲਗਾ ਅੱਜ ਇਸ ਗੱਲ ਨੂੰ ਤਕਰੀਬਨ ਦੋ ਤਿੰਨ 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 ਦਿਨ ਹੋ ਗਏ ਨੇ, ਕਿੰਨਾ ਕੁ ਰਿਸਪੌਂਸ ਇੱਥੇ ਮਿਲਿਆ ਹੈ, ਕਿਸ ਤਰ੍ਹਾਂ ਲੋਕੀ ਕੀ ਇਸ ਨੂੰ ਦੇਖ ਰਹੇ ਨੇ, ਪਸੰਦ ਕਰ ਰਹੇ ਨੇ?
ਬਿਲਕੁਲ, ਦੇਖੋ, ਸਾਡੇ ਵੱਲੋਂ ਇਹ ਸੋਚ ਕੇ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਵੀ ਇਹ ਜੇ ਸੌ ਪਰਸੈਂਟ ਨਹੀਂ ਤੇ ਕੁਝ ਪਰਸੈਂਟ ਤੇ ਇਹਦਾ ਫਾਇਦਾ ਹੋਏਗਾ ਹੀ। ਕੋਈ ਵੀ ਜਿਹੜਾ ਉਪਰਾਲਾ ਹੈ ਸਹੀ ਦਿਸ਼ਾ ਦੇ ਵਿੱਚ ਕੀਤਾ ਜਾਏ, ਨੇਕ ਨੀਤੀ ਨਾਲ ਕੀਤਾ ਜਾਏ, ਉਹਦੇ 'ਚ ਕੁਦਰਤ ਵੀ ਤੁਹਾਡਾ ਸਾਥ ਦਿੰਦੀ ਹੈ। ਉਹ ਕਹਿੰਦੇ ਨੇ ਕਿ ਜੇ ਨਾ ਰਹੀ ਹਰਿਆਲੀ ਫਿਰ ਕੀ ਕਰਨਾ ਤਖਤਾਂ ਨੂੰ, ਸੁਣ ਭਾਈ ਆਰੇ ਵਾਲਿਆ ਤੂੰ ਨਾ ਚੀਰ ਦਰਖਤਾਂ ਨੂੰ। ਦਰਖਤ ਜਿਹੜੇ ਆ ਚੀਰਨੇ ਵੀ ਨਹੀਂ, ਚੀਰਨ ਵੀ ਨਹੀਂ ਦੇਣੇ ਤੇ ਲਗਾਣੇ ਵੀ ਨੇ। ਦੋਨੋਂ ਚੀਜ਼ਾਂ ਜਿਹੜੀਆਂ ਨੇ ਬਹੁਤ ਜ਼ਰੂਰੀ ਹੈਗੀਆਂ ਨੇ। ਅੱਜ ਅੱਜ ਸਾਡੇ ਦੇਸ਼ ਦੇ ਵਿੱਚ ਜਿਹੜੀ ਪ੍ਰਤੀ ਵਿਅਕਤੀ ਸੰਖਿਆ ਹੈ ਵ੍ਰਿਕਸ਼ਾਂ ਦੀ ਸਿਰਫ ਅਠਾਈ ਹੈਗੀ ਹੈ, ਜਦ ਕਿ ਜਿਹੜਾ ਅੰਤਰਰਾਸ਼ਟਰੀ ਫਿਗਰ ਹੈ ਉਹ ਚਾਰ ਸੌ ਬਾਈ ਹੈਗਾ, ਔਰ ਅਸੀਂ ਬਹੁਤ ਹੀ ਪਿਛੜੇ ਹੋਏ ਹਾਂ, ਔਰ ਇਸੇ ਕਰਕੇ ਹੀ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਉਸ ਉਪਰਾਲੇ ਦੇ ਤਹਿਤ ਹਰਿਆਵਲ ਪੰਜਾਬ ਜਿਹੜੀ ਹੈ ਫ੍ਰੀ ਬੂਟੇ ਜਿਹੜੀ ਹੈ ਵੰਡ ਰਹੀ ਹੈ। ਅਸੀਂ ਲਾਉਂਦੇ ਵੀ ਹਾਂ, ਸਾਡਾ ਨਾਅਰਾ ਹੈਗਾ ਟੋਏ ਤੁਹਾਡੇ ਬੂਟੇ ਸਾਡੇ। ਸੋ ਬਹੁਤ ਬਹੁਤ।
ਸੋ ਹਰਿਆਵਲ ਪੰਜਾਬ ਸੁਸਾਇਟੀ ਵੱਲੋਂ ਵੀ ਇੱਥੇ ਆਪਣਾ ਸਟਾਲ ਲਗਾਇਆ ਗਿਆ ਹੈ ਔਰ ਬੂਟੇ ਵੀ ਦਿੱਤੇ ਜਾ ਰਹੇ ਆ ਲੋਕਾਂ ਨੂੰ। ਤੁਸੀਂ ਇਸ ਸਟਾਲ ਤੇ ਅਸੀਂ ਦੇਖਦੇ ਹਾਂ ਕਿ ਕੱਪੜੇ, ਮੈਮ ਜਿਸ ਤਰ੍ਹਾਂ ਕਿ
ਸਰ, ਐਕਚੁਅਲੀ ਅਸੀਂ ਕੱਪੜੇ ਨਹੀਂ ਡੋਨੇਟ ਕਰ ਰਹੇ ਹਾਂ ਅਸੀਂ।
ਨਹੀਂ, ਤੁਸੀਂ ਨਹੀਂ ਡੋਨੇਟ ਕਰ ਰਹੇ, ਕਿ ਤੁਸੀਂ ਲਿਖਿਆ ਕਲੋਥ ਡੋਨੇਸ਼ਨ।
ਇਹ ਕੈਨੋਪੀ ਸਾਨੂੰ ਅਲਾਟ ਕੀਤੀ ਗਈ ਹੈ।
ਜੀ
ਅਸੀਂ ਗੀਤ ਵੱਲੋਂ ਹੈਗੇ ਹਾਂ। ਗੀਤ is Girl Education Empowerment Trust. ਅਸੀਂ ਕੰਮ ਕਰਦੇ ਹਾਂ ਕੁੜੀਆਂ ਦੇ ਭਲਾਈ ਵਾਸਤੇ, ਕੁੜੀਆਂ ਨੂੰ ਅੱਗੇ ਵਧਾਉਣ ਵਾਸਤੇ, ਕੁੜੀਆਂ ਦੀ ਐਜੂਕੇਸ਼ਨ ਵਾਸਤੇ। ਪੜ੍ਹਾਈ ਸਰਕਾਰ ਵੱਲੋਂ ਫ੍ਰੀ ਮਿਲਦੀ ਹੈ ਤੁਹਾਨੂੰ, ਬਟ ਉਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹਦੀ ਸਾਨੂੰ ਲੋੜ ਹੁੰਦੀ ਹੈ, ਜਿੱਦਾਂ ਬੁੱਕਸ ਹੋ ਗਈਆਂ, ਸਟੇਸ਼ਨਰੀ ਹੋ ਗਈਆਂ। ਅਸੀਂ ਇੱਥੇ three hundred plus free stationery kits ਬੱਚਿਆਂ ਨੂੰ ਵੰਡ ਰਹੇ ਹਾਂ, ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਉਹਨਾਂ ਨੂੰ ਕਹਿ ਰਹੇ ਹਾਂ ਉਹ ਸਾਡੇ ਨਾਲ ਜੁੜਨ ਅਤੇ ਅਸੀਂ ਇਕੱਠੇ ਹੋ ਕੇ ਅੱਗੇ ਵਧੀਏ ਅਤੇ ਅਸੀਂ ਅੱਗੇ ਵੱਧ ਕੇ ਕੁੜੀਆਂ ਨੂੰ ਪੜ੍ਹਾਈਏ, ਕੁੜੀਆਂ ਨੂੰ ਲਿਖਾਈਏ, ਤਾਂ ਜੋ ਇੱਕ ਘਰ 'ਚੋਂ ਦੂਜੇ ਘਰ ਵੀ ਜਾਣਗੀਆਂ ਅਤੇ ਪੂਰੇ ਪੂਰੇ ਸੁਸਾਇਟੀ ਨੂੰ ਉਹ ਉੱਜਲ ਬਣਾਉਣਗੀਆਂ। ਅਸੀਂ ਇਹ ਪ੍ਰਿਆਸ ਕਰ ਰਹੇ ਹਾਂ।
ਜੀ, ਤੁਹਾਡੀ ਸੰਸਥਾ ਗੀਤ ਵੱਲੋਂ ਇਹ ਪ੍ਰੋਗਰਾਮ ਕੀਤਾ ਹੈ ਜਿਹੜਾ ਬੱਚਿਆਂ ਨੂੰ ਕਿੱਟ ਦਿੱਤੀ ਜਾ ਰਹੀ ਹੈ ਪੜ੍ਹਾਈ ਲਈ। ਤੁਹਾਨੂੰ ਇੱਥੇ ਆਉਣ ਤੇ ਰਿਸਪਾਂਸ ਕਿਹੋ ਜਿਹਾ ਲੱਗ ਰਿਹਾ? ਪੰਜਾਬ ਸਰਕਾਰ ਵੱਲੋਂ ਤਾਂ ਇੱਕ ਰੰਗਲਾ ਪੰਜਾਬ ਫੈਸਟੀਵਲ ਕਰਵਾਇਆ ਜਾ ਰਿਹਾ, ਉਸ ਦੇ ਤਹਿਤ ਕੀ ਰਿਸਪਾਂਸ ਕੀ ਮਿਲਿਆ ਇੱਥੇ? ਕਿਉਂਕਿ ਇਹ
ਪੰਜਾਬ ਸਰਕਾਰ ਨੇ ਬਹੁਤ ਬਹੁਤ ਵੱਡਾ ਇੱਕ ਫੈਸਟੀਵਲ ਔਰਗਨਾਈਜ਼ ਕੀਤਾ। ਇਹ ਫੈਸਟੀਵਲ ਦੇ ਤਹਿਤ ਸਾਨੂੰ ਇੱਕ ਓਪਰਚੁਨਿਟੀ ਦਿੱਤੀ ਗਈ ਹੈ। ਅਸੀਂ ਆਪਣਾ ਵਰਡ ਲੋਕਾਂ ਦੇ ਵਿੱਚ ਜਾ ਕੇ, ਆਪਣੀ ਆਪਣੀ ਸੋਚ ਉਹਨਾਂ ਦੇ ਵਿੱਚ ਜਾ ਕੇ ਇੱਕ ਤਰ੍ਹਾਂ ਨਾਲ ਉਹਨਾਂ ਰਸਾਈਏ, ਕੋਸ਼ਿਸ਼ ਕਰੀਏ ਉਹਨਾਂ ਦੇ ਵਿੱਚ ਰਸਾਉਣ ਦੀ, ਅਤੇ ਰਿਸਪੋਂਸ ਬਹੁਤ ਵਧੀਆ ਮਿਲ ਰਿਹਾ। ਖੈਰ ਕੱਲ੍ਹ ਮੰਡੇ ਸੀ, ਮੰਡੇ ਦੇ ਵਿੱਚ ਥੋੜ੍ਹਾ ਜਿਹਾ ਘੱਟ ਸੀਗਾ, ਪਰ ਸੈਟਰਡੇ ਨੂੰ ਤਾਂ ਬਹੁਤ ਹੀ ਵਧੀਆ ਰਿਸਪੋਂਸ ਸੀਗਾ ਅਤੇ ਅਸੀਂ ਚਾਹੁੰਦੇ ਹਾਂ ਕਿ ਲੋਕ ਸਾਡੇ ਕੋਲ ਆਉਣ, ਸਾਡੇ ਨਾਲ ਜੁੜਨ। ਅਸੀਂ ਪੰਜਾਬ ਦੇ ਵਿੱਚ ਹੋਰ ਲੋਕਾਂ ਨੂੰ ਜਾਗਰੂਕ ਕਰੀਏ ਕਿ ਕੁੜੀਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਵਧਾਉਣਾ ਅੱਗੇ ਕਿੰਨਾ ਜ਼ਰੂਰੀ ਹੈ। ਭਰੂਣ ਹੱਤਿਆ ਵਕਣ ਦੇ, ਡੋਮੈਸਟਿਕ ਵਾਇਲੈਂਸ ਵਕਣ ਦੀਆਂ ਪ੍ਰੋਬਲਮਸ ਨੂੰ ਆਪਣੇ ਸਮਾਜ 'ਚੋਂ ਕੱਟਣਾ ਕਿੰਨਾ ਜ਼ਿਆਦਾ ਜ਼ਰੂਰੀ ਹੈ।
ਸੋ ਤੁਸੀਂ ਦੇਖਿਆ ਕਿ ਪੰਜਾਬ ਸਰਕਾਰ ਦੀ ਇੱਕ ਕੋਸ਼ਿਸ਼ ਸੀਗੀ ਕਿ ਉਹ ਕੋਸ਼ਿਸ਼ ਨੂੰ ਸਾਰਥਕ ਨਤੀਜਾ ਮਿਲ ਰਿਹਾ ਹੈ। ਲੋਕ ਇੱਥੇ ਆ ਰਹੇ ਨੇ ਔਰ ਇਸਦਾ ਲਾਹਾ ਲੈ ਰਹੇ ਨੇ। ਜਿਹੜੇ ਇਹ ਕੈਂਪ ਲਗਾਏ ਗਏ ਨੇ, ਇੱਥੇ ਮੈਡੀਕਲ ਕੈਂਪ ਹੈ। ਅ, ਤੁਸੀਂ ਆਪਣਾ ਜਦ ਕਿਉਂਕਿ ਇਸ ਸਟਰੀਟ ਦੇ ਵਿੱਚੋਂ ਜਿਹੜੇ ਅ, ਸੈਲਾਨੀ ਨੇ, ਜਿਹੜੇ ਸ਼ਰਧਾਲੂ ਨੇ, ਉਹ ਜ਼ਰੂਰ ਨਿਕਲਦੇ ਨੇ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ। ਅ, ਤੁਸੀਂ ਬੇਟਾ ਜੀ, ਅ, ਮਿਸ਼ਨ ਸਹਿਯੋਗ, ਇਹਦੇ ਤੇ ਲਿਖਿਆ ਹੋਇਆ ਹੈ ਕਿ ਫ੍ਰੀ ਬਾਡੀ ਸਕੈਚ, ਇਹ ਕੀ ਹੈਗਾ?
ਸਰ, ਇੱਕ ਤਾਂ ਪਹਿਲੀ ਗੱਲ ਤਾਂ ਓਬਵੀਅਸ ਹੈ ਕਿ ਆਪਾਂ ਸਾਰਾ ਸਾਰਾ ਦਿਨ ਇੰਝ, ਮਤਲਬ ਜਿੰਨੇ ਸਕੈਚਿਸ ਆਉਂਦੇ ਆ, ਲੋਕ ਤਾਂ ਲਾਈਨ 'ਚ ਲੱਗ ਜਾਂਦੇ ਕਿ ਮੇਰਾ ਵੀ ਬਣਾ ਦਿਓ, ਮੇਰਾ ਵੀ ਬਣਾ ਦਿਓ। ਆਪਾਂ ਹਰ ਕਿਸੇ ਦਾ ਤਾਂ ਬਣਾ ਨਹੀਂ ਨਾ ਸਕਦੇ। ਆਪਾਂ ਇਸ ਕਰਕੇ ਇਹੋ ਜਿਹਾ ਸਿਸਟਮ ਰੱਖਿਆ ਹੋਇਆ ਕਿ ਜਿਹੜਾ ਆਉਂਦਾ, you just have to follow this account, ਠੀਕ ਹੈ? ਤੁਸੀਂ ਇਸ ਅਕਾਊਂਟ ਨੂੰ ਇੰਸਟਾ 'ਤੇ ਫੋਲੋ ਕਰੋ, ਆਪਣਾ ਨਾਮ ਅਤੇ ਆਪਣਾ ਫੋਨ ਨੰਬਰ ਲਿਖ ਕੇ ਇਸ ਬਾਕਸ ਵਿੱਚ ਪਾ ਦਿਓ ਅਤੇ ਆਪਾਂ ਫਿਰ ਅਗਲੇ ਦਿਨ ਇਹਦਾ ਡਰੋਅ ਕੱਢਾਂਗੇ ਅਤੇ ਜਿਹਦਾ ਡਰੋਅ ਨਿਕਲੇਗਾ ਅਤੇ ਉਹਦਾ ਆਪਾਂ ਫਰੀ ਸਕੈਚ ਬਣਾ ਕੇ ਦੇਵਾਂਗੇ।
ਓਕੇ ਓਕੇ ਤੁਸੀਂ ਹਜੇ ਤੱਕਨ, ਕਿਉਂਕਿ ਅੱਜ ਇਸ ਗੱਲ ਨੂੰ ਦੋ ਦਿਨ ਤਿੰਨ ਦਿਨ ਹੋ ਗਏ ਨੇ ਤੁਹਾਨੂੰ ਇੱਥੇ ਬੈਠੇ, ਤੁਹਾਡੇ ਕੋਲ ਤੁਸੀਂ ਕਿਸੇ ਦਾ ਸਕੈਚ ਬਣਾਇਆ ਹੈ ਜਾਂ ਹਜੇ ਤੁਸੀਂ ਸਿਰਫ ਡਰਾ ਹੀ ਕੱਢ ਰਹੇ ਹੋ?
ਹਾਂਜੀ, ਬਣਾਇਆ। ਮੈਂ ਤੁਹਾਨੂੰ ਸ਼ੋਅ ਕਰਾਂ?
ਨਹੀਂ ਨਹੀਂ, ਜਸਟ ਜਸਟ ਟੈਲ ਅਸ।
ਹਾਂਜੀ, ਕੱਲ੍ਹ ਇੱਕ ਲੜਕੀ ਦਾ ਡਰੋਅ ਨਿਕਲਿਆ ਸੀ, ਉਹਦਾ ਬਣਾਇਆ ਸੀ ਮੈਂ ਸਕੈਚ। ਅਤੇ ਹੁਣ ਇੱਕ ਇੱਕ ਇੱਥੇ ਬਾਬਾ ਜੀ ਹੈਗੇ ਆ ਛਬੀਲ ਵਾਲੇ, ਉਹ ਬਹੁਤ ਦੇਰ ਦੀ ਸੇਵਾ ਕਰ ਰਹੇ ਆ ਇੱਥੇ, ਬਹੁਤ ਪੁਰਾਣੀ ਇੱਥੇ ਸੇਵਾ ਕਰ ਰਹੇ ਆ। ਉਹਨਾਂ ਦਾ ਮੈਂ ਸਕੈਚ ਬਣਾ ਰਹੀ ਹਾਂ ਉਹਨਾਂ ਨੂੰ ਭੇਟਾ ਕਰਨ ਵਾਸਤੇ।
Best of luck. So ਸਹਿਯੋਗ ਆਰਗੇਨਾਈਜੇਸ਼ਨ, ਇੱਕ ਮਿਸ਼ਨ ਸਹਿਯੋਗ ਆਰਗੇਨਾਈਜੇਸ਼ਨ ਹੈ, ਇਹ ਵੀ ਰੰਗਲਾ ਪੰਜਾਬ ਫੈਸਟੀਵਲ ਦੇ ਵਿੱਚ ਇੱਕ ਆਪਣਾ ਸਟਾਲ ਲਗਾਇਆ, ਜਿਹਦਾ ਮਕਸਦ ਹੈ ਕਿ ਫ੍ਰੀ ਜਿਹੜਾ ਤੁਹਾਡਾ ਸਕੈਚ ਪੋਰਟਰੇਟ ਤਿਆਰ ਕੀਤਾ ਜਾਏਗਾ। ਸੋ ਮੈਡੀਕਲ ਕੈਂਪ ਤੋਂ ਬਾਅਦ ਬਲੱਡ ਡੋਨੇਸ਼ਨ ਕੈਂਪ, ਜਿਹੜਾ ਕਿ ਬਹੁਤ ਇੰਪੋਰਟੈਂਟ ਮੰਨਿਆ ਜਾ ਸਕਦਾ ਹੈ, ਕਿਉਂਕਿ ਅ, ਖੂਨਦਾਨ ਜਿਹੜਾ ਹੈ ਉਹ ਇੱਕ ਅ, ਬੜਾ ਦਾਨ ਮੰਨਿਆ ਜਾਂਦਾ ਹੈ। ਮੈਮ, ਇਹ ਵੀ ਕੈਂਪ ਅੱਜ ਤਿੰਨ ਦਿਨ ਹੋ ਗਏ ਨੇ, ਕੀ ਰਿਸਪੌਂਸ ਲਿਆ ਤੁਹਾਨੂੰ?
ਐਕਚੁਅਲ 'ਚ ਇਹ ਸਾਡਾ ਬਲੱਡ ਡੋਨੇਸ਼ਨ ਕੈਂਪ ਹੈ, ਗੁਰੂ ਨਾਨਕ ਦੇਵ ਹੋਸਪਿਟਲ ਦਾ ਫਸਟ ਡੇ ਲੱਗਿਆ ਹੋਇਆ। ਇਸ ਤੋਂ ਪਹਿਲੇ ਸਿਵਲ ਹੋਸਪਿਟਲ ਅੰਮ੍ਰਿਤਸਰ ਦਾ ਲੱਗਿਆ ਹੋਇਆ ਸੀ। ਹਲੇ ਚੱਲ ਰਿਹਾ ਕੈਂਪ ਜੀ, ਦੇਖਦੇ ਹਾਂ ਕਿਵੇਂ ਆ। ਅੱਛਾ।
ਅੱਛਾ, ਚਲੋ ਇਸ ਤੋਂ ਬਾਅਦ ਕੋਈ, ਇਸ ਤੋਂ ਪਹਿਲੇ ਤੁਹਾਨੂੰ ਨਹੀਂ ਕੋਈ ਇਨਫੋਰਮੇਸ਼ਨ ਹੈਗੀ, ਚਲੋ ਕੋਈ। ਸੋ ਇਸ ਕੈਂਪ ਦੇ ਵਿੱਚ ਵਾ- ਕਿਉਂਕਿ ਮੈਡੀਕਲ ਕੈਂਪ ਦੇ ਵਿੱਚ ਅ, ਗੁਰੂ ਨਾਨਕ ਦੇਵ ਹਸਪੀਟਲ ਦਾ ਵੱਲੋਂ ਮੈਡੀਕਲ ਕੈਂਪ ਲਗਾਇਆ ਸੀ, ਹੁਣ ਅ, ਸਿਵਲ ਹਸਪੀਟਲ ਅੰਮ੍ਰਿਤਸਰ ਵੱਲੋਂ ਲਗਾਇਆ ਜਾ ਰਿਹਾ। ਸੋ ਤੁਸੀਂ ਇਸ ਬੇਟੀ ਦੇ ਸਕੈਚ ਬਣਾਏ ਨੇ ਆਪਣੇ ਹੱਥੀਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਖੁਦ ਦੇਖ ਸਕਦੇ ਹੋ ਕਿ ਇਸ ਕੈਂਪ ਦੇ ਵਿੱਚ ਜਿਹੜਾ ਮ- ਮਿਸ਼ਨ ਸਹਿਯੋਗ ਆਰਗੇਨਾਈਜੇਸ਼ਨ ਹੈ, ਉਹਦੇ ਵੱਲੋਂ ਇੱਕ ਇਸ ਰੰਗਲਾ ਪੰਜਾਬ ਫੈਸਟੀਵਲ ਦੇ ਵਿੱਚ ਆਪਣਾ ਸਟਾਲ ਲਗਾਇਆ ਗਿਆ ਹੈ, ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਸਟਾਲਸ ਨੇ। ਸੋ ਕੁੱਲ ਮਿਲਾ ਕੇ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕਨ ਰੰਗਲਾ ਪੰਜਾਬ ਅੰਮ੍ਰਿਤਸਰ ਦੇ ਵਿੱਚ ਪ੍ਰੋਗਰਾਮ, ਫੈਸਟੀਵਲ, ਮੇਲਾ ਕਰਵਾਇਆ ਜਾ ਰਿਹਾ। ਸਿੰਘ ਸਾਹਿਬ, ਇੱਧਰਲੀ ਸਾਈਡ ਤੇ ਆਇਓ। ਕੈਂਪ ਦੇ ਵਿੱਚ ਹੁਣ ਤੱਕਨ ਤੀਸਰਾ ਦਿਨ ਹੈ, ਕੀ ਸਹਿਯੋਗ ਕੀ ਮਿਲਿਆ ਤੁਹਾਨੂੰ, ਰਿਸਪੌਂਸ ਕੀ ਮਿਲਿਆ?
ਅ, ਪਹਿਲਾਂ ਤਾਂ ਸਰਕਾਰ ਦਾ ਧੰਨਵਾਦ ਹੈ ਜਿਹਨੇ ਇਹ ਉਪਰਾਲਾ ਕੀਤਾ, ਅਵੇਅਰਨੈਸ ਕੀਤੀ ਹੈ ਕਿ ਦਰਬਾਰ ਸਾਹਿਬ ਦੇ ਏਰੀਏ ਨੂੰ ਵੀ ਜਿਹੜਾ ਮੁੱਖ ਰੱਖ ਕੇ ਉਹਨਾਂ ਨੇ ਇੱਥੇ ਹਰ ਇੱਕ ਤਰ੍ਹਾਂ ਦਾ ਜਿਹੜਾ ਵੱਖਰਾ ਕੈਂਪ ਲਗਾਇਆ। ਉਹ 'ਚ ਬਲੱਡ ਡੋਨੇਸ਼ਨ ਕੈਂਪ ਜਿਹੜਾ ਅਸੀਂ ਕੇ ਵਾਈ ਬੀ ਵੱਲੋਂ, ਜੋਸਨ ਹਸਪੀਟਲ ਵੱਲੋਂ ਲਾਉਣ ਆਏ ਆ, ਗੁਰੂ ਨਾਨਕ ਹਸਪੀਟਲ ਦੀ ਟੀਮ ਦੇ ਸੰਯੋਗ ਦੇ ਨਾਲ। ਹੁਣ ਤੱਕ ਸਾਡੇ ਕੋਲ ਪੰਦਰਾਂ ਤੋਂ ਵੀਹ ਜਿਹੜੇ ਮੈਂਬਰ ਨੇ ਉਹ ਡੋਨੇਟ ਕਰ ਗਏ ਨੇ ਤੇ ਇੰਨੇ ਹੀ ਮੈਂਬਰ ਉੱਧਰ ਗੁਰੂ ਨਾਨਕ ਹਸਪੀਟਲ ਵਾਲਿਆਂ ਨੂੰ ਕਰ ਗਏ ਨੇ। ਤੇ ਜਿਹੜੀ ਇਹਦੀ ਰੇਸ਼ੋ ਜਾ ਰਹੀ ਰੋਜ਼ ਦੀ, ਸੌ ਤੋਂ ਡੇਢ ਸੌ ਜਿਹੜੇ ਰੋਜ਼ ਹੀ ਵੀਰ, ਨੌਜਵਾਨ ਵੀਰ ਜਿਹੜੇ ਬਲੱਡ ਡੋਨੇਟ ਕਰਕੇ ਜਾ ਰਹੇ ਨੇ।
ਠੀਕ। ਸੋ ਤੁਸੀਂ ਦੇਖਿਆ ਕਿ ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਹੈ ਰੰਗਲਾ ਪੰਜਾਬ, ਰੰਗਲਾ ਪੰਜਾਬ ਅ, ਦੇ ਤਹਿਤ ਪੰਜਾਬ ਸਰਕਾਰ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਰੰਗਲਾ ਪੰਜਾਬ ਫੈਸਟੀਵਲ ਹੈ। ਸਰ, ਇਹ ਤੁਹਾਡੇ ਇਸ ਕੈਂਪ ਦੇ ਵਿੱਚ ਕੀ ਅੱਜ ਤੱਕ ਦਾ ਰਿਸਪੌਂਸ ਰਿਹਾ ਹੈ, ਕੀ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਾ ਹੈ ਕਿ ਇਹ ਕੈਂਪ ਪੰਜਾਬ ਸਰਕਾਰ ਵੱਲੋਂ ਜਿਹੜਾ ਲਗਾਇਆ ਗਿਆ?
ਤੇ ਸਰ, ਜਿਹੜਾ ਪੰਜਾਬ ਸਰਕਾਰ ਵੱਲੋਂ ਆਪਣਾ ਰੰਗਲਾ ਪੰਜਾਬ ਦਾ ਇਹ ਉਪਰਾਲਾ ਕੀਤਾ ਗਿਆ, ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਇਹਦੇ 'ਚ ਸ਼ਹਿਰ ਦੀਆਂ ਸਾਰੀ ਐਨ ਜੀ ਓ ਨੂੰ ਵੱਧ ਤੋਂ ਵੱਧ ਆਪਣਾ ਮੌਕਾ ਮਿਲਿਆ ਆਪਣੇ ਸਰਵਿਸ ਦੇ ਬਾਰੇ ਲੋਕਾਂ ਨੂੰ ਦੱਸਣ ਦਾ। ਅਤੇ ਉਹਦੇ 'ਚ ਆਪਾਂ ਵੀ, ਮੈਂ ਮਤਲਬ ਕਿ ਇੰਡੀਅਨ ਰੈੱਡ ਕਰਾਸ ਵੱਲੋਂ ਡਿਸਟ੍ਰਿਕਟ ਕੋਆਰਡੀਨੇਟਰ ਆਪਣਾ ਰਜਿੰਦਰ ਕੁਮਾਰ ਟੀ ਬੀ ਪ੍ਰੋਜੈਕਟ ਦੇ ਉੱਪਰ ਬੋਲਦਾ ਪਿਆ। ਅਤੇ ਆਪਾਂ ਇੱਥੇ ਜਿੰਨੇ ਵੀ ਆਏ ਲੋਕਾਂ ਨੂੰ ਆਪਾਂ ਟੀ ਬੀ ਦੀ ਜਾਗਰੂਕਤਾ ਦੇ ਉੱਪਰ ਆਪਣਾ ਪ੍ਰਚਾਰ ਕਰ ਰਹੇ ਹਾਂ, ਕਿਉਂਕਿ ਦੋ ਹਜ਼ਾਰ ਪੱਚੀ ਮੋਦੀ ਜੀ ਦਾ ਆਪਣਾ ਹੈਗਾ ਟੀਚਾ ਕਿ ਦੋ ਹਜ਼ਾਰ ਪੱਚੀ 'ਚ ਆਪਾਂ ਭਾਰਤ ਨੂੰ ਟੀ ਬੀ ਮੁਕਤ ਭਾਰਤ ਬਣਾਉਣਾ। ਇਸ ਕਰਕੇ ਉਹਦੇ ਲਈ ਵੱਧ ਤੋਂ ਵੱਧ ਅਵੇਅਰਨੈਸ ਹੀ ਇੱਕ ਤਰੀਕਾ ਜਿਹਦੇ ਨਾਲ ਆਪਾਂ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਕਰਕੇ ਅਤੇ ਇਹ ਟੀ ਬੀ ਦੇ ਉੱਪਰ ਆਪਾਂ ਮੁਕਤੀ ਪਾ ਸਕਦੇ ਹਾਂ। ਤਾਂ ਉਹਦੇ ਬਾਰੇ ਆਪਾਂ ਵੱਧ ਤੋਂ ਵੱਧ ਜਾਣਕਾਰੀ ਦੇ ਰਹੇ ਹਾਂ, ਲੋਕਾਂ ਦੀ ਸੇਵਾ ਕਰ ਰਹੇ ਹਾਂ ਟੀ ਬੀ ਬਾਹਰ ਇੰਡੀਆ ਰੈੱਡ।
ਸੋ ਤੁਸੀਂ ਦੇਖਿਆ ਹੈਰੀਟੇਜ ਸਟਰੀਟ ਦੇ ਵਿੱਚ ਸੇਵਾ ਸਟਰੀਟ ਇਸ ਨੂੰ ਨਾਮ ਦਿੱਤਾ ਗਿਆ ਹੈ। ਇਸ ਤਹਿਤ ਵੱਖ-ਵੱਖ ਸਟਾਲ ਸੇਵਾ ਹੈਰੀਟੇਜ ਸਟਰੀਟ ਦੇ ਵਿੱਚ ਲਗਾਏ ਗਏ ਨੇ ਔਰ ਇਹਨਾਂ ਸ- ਜਿਹੜੇ ਸਟਾਲਸ ਨੇ, ਇਹਨਾਂ ਨੂੰ ਇੱਕ ਐਜ਼ ਏ ਐਜ਼ ਏ ਸੇਵਾ ਸੇਵਾ ਸਟਰੀਟ ਦਾ ਨਾਮ ਦਿੱਤਾ ਗਿਆ ਹੈ। ਸੋ ਇੱਕ Help a Child of India, ਬੱਚਿਆਂ ਨੂੰ ਬੱਚਿਆਂ ਦੀ ਹੈਲਪ ਲਈ। ਮੈਮ, ਇਹ ਤੁਹਾਡਾ ਸਟਾਲ ਵੱਖਰਾ ਹੀ ਹੈ, ਇਹਦੇ ਚ ਅੰਮ੍ਰਿਤਸਰ ਚਾਈਲਡ ਡਿਵੈਲਪਮੈਂਟ ਪ੍ਰੋਜੈਕਟ ਹੈ, ਇਹਦੇ ਬਾਰੇ ਦੱਸਿਓ। ਰੰਗਲਾ ਪੰਜਾਬ ਚ ਮੌਕਾ- ਤੁਹਾਨੂੰ ਵੀ ਮੌਕਾ ਮਿਲਿਆ ਹੈ।
हाँ जी जी मेरा नाम अ, रेखा भट्टी है और मैं प्रोजेक्ट कोऑर्डिनेटर हूँ यहाँ पर अमृतसर में। तो हमारा जो ये दो हज़ार चौदह से हमारा प्रोजेक्ट अमृतसर में शुरू हुआ था, जिसमें हम फ्री ऑफ कॉस्ट कॉस्ट बच्चों को हम एजुकेशन देते हैं, तो उनको पढ़ाते हैं। जैसे बच्चे पुअर लो कास्ट के हैं, उनको हम पढ़ाते हैं, उनकी मदद करते हैं उनकी एजुकेशन में। जैसे बच्चे स्कूल में जाते हैं तो उसके बाद उनके पास ट्यूशन्स पे करने के लिए पैसे नहीं होते, लेकिन हम उनको फ्री ऑफ कॉस्ट उनकी हेल्प करते हैं ट्यूशन के द्वारा और साथ में हम यूथ की भी हेल्प करते हैं, उनको स्किल डेवलपमेंट का काम सिखाते हैं। तो इस तरह से हम अमृतसर में रह के काम कर रहे हैं। तो help a child of India जो कि अमृतसर में रह के।
ਜੋ ਤੇਈ ਤਰੀਕ ਨੂੰ ਤੁਸੀਂ ਸ਼ੁਰੂ ਕੀਤਾ ਕਿ ਅੱਜ ਤੋਂ ਸ਼ੁਰੂ?
ये आज हमें आज का टाइम मिला था जो हमारे लिए सत्ताईस का जी।
ਤੁਸੀਂ ਦੇਖਿਆ ਹੈ ਕਿ ਹੈਰੀਟੇਜ ਸਟਰੀਟ 'ਚ ਸੇਵਾ ਸਟਰੀਟ ਨਾਮ ਤੋਂ ਰੰਗਲਾ ਪੰਜਾਬ ਫੈਸਟੀਵਲ ਦੇ ਅੰਤਰਗਤ ਇੱਕ ਸਟਾਲਸ, ਵੱਖ-ਵੱਖ ਕਨੋਪੀਆਂ ਲਗਾਈਆਂ ਗਈਆਂ ਨੇ, ਜਿਹਦੇ ਤਹਿਤ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸੈਲਾਨੀ ਇੱਥੇ ਪਹੁੰਚਦੇ ਨੇ, ਜਿਹੜੇ ਸ਼ਰਧਾਲੂ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਵੀ ਇੱਕ ਮੌਕਾ ਮਿਲਦਾ ਹੈ ਇਸ ਕੈਂਪ ਦਾ ਜਿਹੜਾ ਕਿ ਫਾਇਦਾ ਲਿਆ ਜਾ ਸਕੇ। ਸੋ ਸਰ, ਤੁਸੀਂ ਬਾਹਰੋਂ ਆਏ ਹੋ, ਤੁਸੀਂ ਦੇਖਿਆ ਪੰਜਾਬ ਸਰਕਾਰ ਵੱਲੋਂ ਇਹ ਇੱਕ ਉਪਰਾਲਾ ਕੀਤਾ ਗਿਆ ਹੈ, ਕਲੋਥ ਡੋਨੇਸ਼ਨ ਹੈ, ਬਲੱਡ ਡੋਨੇਸ਼ਨ ਹੈ, ਮੈਡੀਕਲ ਕੈਂਪ ਹੈ।
ਬਹੁਤ ਵਧੀਆ ਭਾਅ ਜੀ, ਬਹੁਤ ਵਧੀਆ। ਕੁਛ ਨਵਾਂ ਹੋ ਰਿਹਾ ਪੰਜਾਬ ਦੇ ਵਿੱਚ, ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਸੀ।
ਸੋ ਇੱਕ ਪੰਜਾਬ ਸਰਕਾਰ ਦਾ ਨਵਾਂ ਉਪਰਾਲਾ ਹੈ, ਨਵੀਂ ਇੱਕ ਦੇਣ ਹੈ ਕਿ ਇਸ ਦੇਣ ਦੇ ਤਹਿਤ ਰੰਗਲਾ ਪੰਜਾਬ ਫੈਸਟੀਵਲ ਹੈ ਜਿਹੜਾ ਕਰਵਾਇਆ ਜਾ ਰਿਹਾ ਹੈ। ਹੈਰੀਟੇਜ ਸਟਰੀਟ ਦੇ ਵਿੱਚ ਇਹ ਇਸ ਨੂੰ ਲਗਾਇਆ ਗਿਆ ਹੈ। ਕਨੋਪੀਆਂ, ਅਲੱਗ-ਅਲੱਗ ਕਨੋਪੀਆਂ ਲਗਾਈਆਂ ਗਈਆਂ ਨੇ, ਜਿਹਦੇ ਵਿੱਚ ਬਲੱਡ ਡੋਨੇਸ਼ਨ ਹੈ, ਕਲੋਥ ਡੋਨੇਸ਼ਨ ਹੈ, ਬੂਟੇ ਵੰਡੇ ਜਾ ਰਹੇ ਨੇ ਤਾਂ ਜੋ ਪੰਜਾਬ ਰੰਗਲਾ ਰਵੇ ਤੇ ਰੰਗਲਾ ਹੀ ਅੱਗੇ ਤੋਂ ਵੀ ਰਵੇ। ਰੰਗਲਾ ਹੈ, ਰੰਗਲਾ ਰਹੇ ਤੇ ਰੰਗਲਾ ਹੀ ਰਹੇਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।